ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ, ਖਨੋਰੀ ਬਾਰਡਰ ਤੇ ਡੱਬਵਾਲੀ ਬਾਰਡਰ ਤੇ ਵੱਡਾ ਇਕੱਠ ਕੀਤਾ ਜਾਣਾ ਹੈ। ਕਿਸਾਨ ਵੱਡੇ ਇਕੱਠ ਦੇ ਨਾਲ ਉੱਥੇ ਪਹੁੰਚਣਗੇ ਤੇ ਪ੍ਰਦਰਸ਼ਨ ਕਰਨਗੇ। ਦੱਸਦੇ ਕਿ ਕਿਸਾਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅੰਦੋਲਨ 2 ਦੇ 100 ਸਾਲ ਪੂਰੇ ਹੋਣ ਤੇ 100, ਮਾਫ ਕਰਨਾ, 100 ਦਿਨ ਪੂਰੇ ਹੋਣ ਤੇ ਇਹ ਵੱਡਾ ਇਕੱਠ ਜਿਹੜਾ ਉਹ ਕੀਤਾ ਜਾਵੇਗਾ ਤੇ ਉਸ ਦੇ ਚੱਲਦੇ ਹੀ ਕਿਸਾਨ ਜਿਹੜੇ ਆ ਅੱਜ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਤੇ ਵੱਡਾ ਇਕੱਠ ਕਰਨ ਜਾ ਰਹੇ ਨੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਅੱਜ 100 ਦਿਨ ਪੂਰੇ ਹੋਣ ਤੇ, ਕਿਸਾਨੀ ਅੰਦੋਲਨ ਦੇ 100 ਦਿਨ ਪੂਰੇ ਹੋਣ ਤੇ ਕਿਸਾਨਾਂ ਦੇ ਵੱਲੋਂ ਅੱਜ ਵੱਡਾ ਇਕੱਠ ਜਿਹੜਾ ਉਹ ਕੀਤਾ ਜਾਣਾ ਹੈ, ਇਸ ਬਾਰੇ ਹੋਰ ਕੀ ਜਾਣਕਾਰੀ ਹੈ ਤੁਹਾਡੇ ਤੋਂ?
ਜੀ ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਦੱਸਿਆ, ਅੱਜ 100 ਦਿਨ ਪੂਰੇ ਹੋਣ ਤੇ ਵੱਡਾ ਇਕੱਠ ਜਿਹੜਾ ਉਹ ਸ਼ੰਭੂ ਹੋਵੇ ਚਾਹੇ ਖਨੌਰੀ, ਡੱਬਵਾਲੀ ਔਰ ਰਾਜਸਥਾਨ ਦੇ ਵਿੱਚ ਜਿਹੜਾ ਰਤਨਪੁਰਾ ਬਾਰਡਰ ਹੈ, ਉਸ ਦੇ ਉੱਪਰ ਵਿਸ਼ਾਲ ਇਕੱਠ ਕੀਤੇ ਜਾ ਰਹੇ ਨੇ। ਲੱਖਾਂ ਦੀ ਤਾਦਾਦ ਦੇ ਵਿੱਚ ਕਿਸਾਨ ਜਿਹੜੇ ਨੇ ਆਪਣੇ ਕਾਡਰਾਂ ਦੇ ਅਨੁਸਾਰ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਇਹਨਾਂ ਬਾਰਡਰਾਂ ਦੇ ਉੱਪਰ ਪਹੁੰਚ ਰਹੇ ਨੇ। ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ ਸਰਵਨ ਸਿੰਘ ਪੰਧੇਰ ਔਰ ਡੱਲੇਵਾਲ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਇਸ ਦੀ ਜਾਣਕਾਰੀ ਦਿੱਤੀ ਸੀ ਔਰ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਸੀ ਕਿ ਜਿਹੜਾ ਸ਼ੰਭੂ ਰੇਲਵੇ ਟਰੈਕ ਦੇ ਉੱਪਰ ਲੱਗਿਆ ਹੋਇਆ ਮੋਰਚਾ, ਉਸ ਨੂੰ ਇਕੱਠਾ ਕਰ ਦਿੱਤਾ ਗਿਆ। ਮੋਰਚੇ ਨੂੰ ਚੁਕਵਾ ਕੇ ਹੁਣ ਵੱਖ-ਵੱਖ ਬੀਜੇਪੀ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਘਰਾਂ ਦੇ ਘਿਰਾਓ ਕੀਤੇ ਜਾਣਗੇ ਔਰ ਨਾਲ ਹੀ ਇਹ ਵੀ ਐਲਾਨ ਕੀਤਾ ਗਿਆ ਸੀ ਜਿਹੜਾ 23 ਮਈ ਨੂੰ ਪਟਿਆਲਾ ਦੇ ਵਿੱਚ ਬੀਜੇਪੀ ਦੇ ਨਰਿੰਦਰ ਮੋਦੀ ਦੀ ਰੈਲੀ ਹੈ ਪ੍ਰਧਾਨ ਮੰਤਰੀ ਦੀ, ਉੱਥੇ ਉਹਨਾਂ ਨੂੰ ਪ੍ਰਦਰਸ਼ਨ ਕਰਕੇ ਕਾਲੇ ਝੰਡੇ ਵੀ ਦਿਖਾਏ ਜਾਣਗੇ ਔਰ ਨਾਲ ਦੀ ਨਾਲ ਸਵਾਲ ਵੀ ਕੀਤੇ ਜਾਣਗੇ। ਤਾਂ ਨਾਲ ਦੀ ਨਾਲ ਹੁਣ ਇਹ ਵੀ ਦੱਸ ਦਈਏ ਕਿ ਅੱਜ ਸਵੇਰ ਤੋਂ ਹੀ ਇਹ ਇਕੱਠ ਜਿਹੜਾ ਹੋਣਾ ਸ਼ੁਰੂ ਹੋਇਆ ਸੀ, ਜਿਹੜੀਆਂ ਕਾਨਫਰੰਸਾਂ ਵੱਖ-ਵੱਖ ਬਾਰਡਰਾਂ ਦੇ ਉੱਪਰ ਹੋ ਰਹੀਆਂ ਸੀ। ਲਗਭਗ 3, 3:30 ਵਜੇ ਇੱਕ ਪ੍ਰੈਸ ਕਾਨਫਰੰਸ ਵੀ ਇਹਨਾਂ ਬਾਰਡਰਾਂ ਦੇ ਉੱਪਰੋਂ ਕੀਤੀ ਜਾਣੀ ਹੈ, ਜਿਸ ਦੇ ਵਿੱਚ ਅਗਲੀ ਰਣਨੀਤੀ ਕੀ ਬਣਾਉਣੀ ਹੈ ਸਰਕਾਰ ਵੱਲੋਂ ਜਾਂ ਜਿਹੜੇ ਕਿਸਾਨਾਂ ਵੱਲੋਂ ਕਿਹੜੀ ਰਣਨੀਤੀ ਬਣਾ ਕੇ ਇਹਨਾਂ ਦਾ ਵਿਰੋਧ ਕੀਤਾ ਜਾਣਾ, ਫਿਰ ਚਾਹੇ ਉਹ ਬੀਜੇਪੀ ਦੇ ਨੁਮਾਇੰਦੇ ਹੋਣ, ਉਮੀਦਵਾਰ ਹੋਣ ਜਾਂ ਫਿਰ ਸੀਨੀਅਰ ਨੇਤਾ ਹੋਣ। ਇਸ ਦੇ ਨਾਲ ਨਾਲ ਹੀ ਇਹ ਵੀ ਦੱਸਿਆ ਗਿਆ ਸੀ ਕਿ ਪ੍ਰਸ਼ਾਸਨ ਦੇ ਖਿਲਾਫ ਵੀ ਧਰਨਾ ਮੁਜ਼ਾਹਰਾ ਕੀਤਾ ਜਾਵੇਗਾ ਔਰ ਉਹਨਾਂ ਨੂੰ ਵੀ ਸਵਾਲ ਪੁੱਛੇ ਜਾਣਗੇ ਜਿਹੜੇ ਉਮੀਦਵਾਰ ਪਿੰਡਾਂ ਦੇ ਵਿੱਚ ਆਉਂਦੇ ਨੇ। ਤਾਂ ਇਸ ਤਰੀਕੇ ਦੇ ਨਾਲ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ ਵੱਖ-ਵੱਖ ਕੈਡਰਾਂ ਦੇ ਅਨੁਸਾਰ ਅੱਜ ਇਕੱਠ ਕੀਤੇ ਜਾਣੇ ਸੀ ਔਰ ਅਗਲੇ ਐਲਾਨ ਜਿਹੜੇ ਅੱਜ ਦੁਪਹਿਰੋਂ ਬਾਅਦ ਜਦੋਂ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਉਸ ਦੇ ਵਿੱਚ ਖਾਸ ਕਰਕੇ ਦੱਸੇ ਜਾਣਗੇ ਵੀ ਅਗਲਾ ਜਿਹੜਾ ਘਿਰਾਓ ਕਿੱਥੇ ਕਰਨਾ ਜਾਂ ਫਿਰ ਰੇਲਵੇ ਜਿਹੜਾ ਫਾਟਕ ਹੈ ਦੁਬਾਰਾ ਰੋਕਣਾ ਹੈ ਜਾਂ ਫਿਰ ਬੀਜੇਪੀ ਦੇ ਨੁਮਾਇੰਦਿਆਂ ਦੇ ਜਾਂ ਉਮੀਦਵਾਰਾਂ ਦੇ ਘਰਾਂ ਦੇ ਬਾਹਰ ਪ੍ਰਦਰਸ਼ਨ ਜਾਰੀ ਰੱਖਣਾ ਹੈ ਜਾਂ ਫਿਰ ਪੱਕੇ ਮੋਰਚੇ ਲਾਉਣੇ ਨੇ। ਇਹ ਸਾਰਾ ਐਲਾਨ ਜਿਹੜਾ ਅੱਜ ਬਾਅਦ ਦੁਪਹਿਰ ਜਿਹੜੀ ਪ੍ਰੈਸ ਕਾਨਫਰੰਸ ਕਿਸਾਨਾਂ ਵੱਲੋਂ ਕੀਤੀ ਜਾਣੀ ਹੈ ਉਸ ਦੇ ਵਿੱਚ ਇਸ ਦਾ ਖਾਸ ਜ਼ਿਕਰ ਹੋਵੇਗਾ। ਜੀ ਭਾਵਨਾ।
ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸਾਨਾਂ ਦੇ ਵੱਲੋਂ ਅੱਜ ਵੱਡਾ ਇਕੱਠ ਜਿਹੜਾ ਉਹ ਕੀਤਾ ਜਾਵੇਗਾ ਤੇ ਅਗਲੀ ਰਣਨੀਤੀ ਵੀ ਜਿਹੜੀ ਆ ਉਹ ਦੱਸੀ ਜਾਵੇਗੀ। ਤੇ ਸਰਵਨ ਸਿੰਘ ਪੰਧੇਰ, ਕਿਸਾਨ ਆਗੂ ਜਿਹੜੇ ਸਰਵਨ ਸਿੰਘ ਪੰਧੇਰ ਨੇ, ਉਹਨਾਂ ਦੇ ਵੱਲੋਂ ਵੀ ਇੱਕ ਵੀਡੀਓ ਜਾਰੀ ਕਰਕੇ ਇਹ ਕਿਹਾ ਜਾ ਰਿਹਾ ਹੈ ਕਿ ਕਿਸਾਨ ਜਿਹੜੇ ਉਹਨਾਂ ਦੇ ਵੱਲੋਂ ਤਿਆਰੀ ਕਰ ਲਈ ਗਈ ਹੈ ਤੇ ਘਰਾਂ ਤੋਂ ਬਾਹਰ ਨਿਕਲ ਚੁੱਕੇ ਨੇ ਕਿਸਾਨ ਤੇ ਬੱਸਾਂ ਦੇ ਵਿੱਚ ਕਾਫੀ ਵੱਡੀ ਤਾਦਾਦ ਦੇ ਵਿੱਚ ਬੈਠੇ ਨੇ ਤੇ ਬਾਹਰ ਜਾ ਰਹੇ ਨੇ। ਹੋਰ ਉਹਨਾਂ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਤੋਂ ਜੀ। ਦੋਵਾਂ ਫੋਰਮਾਂ ਵੱਲੋਂ ਜਿਹੜੇ ਹਰਿਆਣੇ ਦੇ ਬਾਰਡਰਾਂ ਤੇ ਸੱਦਾ ਦਿੱਤਾ ਗਿਆ, ਤੁਸੀਂ ਦੇਖ ਸਕਦੇ ਹੋ ਬੱਸ ਮੇਰੇ ਮਗਰ ਖੜੀ ਆ। ਅੱਜ ਲਗਭਗ ਸਾਰੇ ਬਾਰਡਰਾਂ ਤੇ ਵੱਡੇ ਇਕੱਠ ਹੋਣੇ ਆ। ਵੱਡੇ ਇਕੱਠ ਕਰਕੇ, ਲੱਖਾਂ ਦੇ ਇਕੱਠ ਕਰਕੇ, ਇਹਨੂੰ ਬੱਸ ਦੀ ਗਿਣਤੀ ਮੈਂ ਤੁਹਾਨੂੰ ਨੋਟ ਕਰਾਉਂਗਾ ਵੀ ਕਿੰਨੀ ਵੱਡੀ ਗਿਣਤੀ ਵਿੱਚ ਮਾਵਾਂ, ਭੈਣਾਂ, ਕਿਸਾਨ ਮਜ਼ਦੂਰ ਜਾ ਰਿਹਾ। ਔਰ ਇਹ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਉਣ ਵਾਲਾ ਸਾਡਾ ਜਿਹੜਾ ਇਹ ਅੱਜ ਦਾ ਇਕੱਠ ਹੋਊਗਾ, ਇਹਦੇ ਵਿੱਚ ਅਗਲੇ ਵੱਡੇ ਐਲਾਨ ਹੋਣਗੇ। ਐਮਐਸਪੀ ਗਰੰਟੀ ਕਾਨੂੰਨ, ਜੋ ਬਾਰਡਰਾਂ ਤੇ ਜ਼ਬਰ ਕੀਤਾ ਗਿਆ, ਮਜ਼ਦੂਰਾਂ ਦੀ ਰੁਜ਼ਗਾਰ, 700 ਰੁਪਇਆ ਦਿਹਾੜੀ, ਇਹ ਸਾਰੀਆਂ ਗੱਲਾਂ ਪੂਰੀ ਦੇਸ਼ ਦੁਨੀਆ ਦੇ ਲੋਕਾਂ ਦੇ ਸਾਹਮਣੇ ਲੈ ਕੇ ਜਾਵਾਂਗੇ। ਆਹ ਦੇਖ ਸਕਦੇ ਹੋ ਵੀ ਬੱਸਾਂ ਐਂ ਡੱਕੀਆਂ ਜਾ ਰਹੀਆਂ ਬਾਈ, ਇਸ ਹਿਸਾਬ ਨਾਲ ਬੱਸਾਂ ਡੱਕ ਕੇ ਮੈਂ ਤੁਹਾਨੂੰ ਅੰਦਰੋਂ ਵੀ ਦਿਖਾ ਦੂੰਗਾ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਲਗਭਗ ਇੱਕ ਸੈਂਕੜਾ ਬੱਸਾਂ ਦਾ ਹੈਗਾ ਵਾ। ਤੁਸੀਂ ਦੇਖ ਸਕਦੇ ਹੋ ਵੀ ਅੱਜ ਦਾ ਇਕੱਠ ਕਿੱਡਾ ਵੱਡਾ ਹੋਊਗਾ। ਇਹ ਇਕੱਠ ਤੇ ਆਹ ਦੇਖ ਲਓ ਵੀ ਇਹ ਬੱਸ ਅੰਦਰੋਂ ਵੀ ਵਿਖਾ ਰਹੇ ਤੁਹਾਨੂੰ, ਇਕੱਲਾ ਬੱਸ ਆ ਬਾਹਰੋਂ ਨਹੀਂ ਦੇਖਿਆ ਤੁਹਾਨੂੰ ਕੋਈ। ਆਹ ਭਰੇ ਪਏ ਨਿਆਣੇ ਬੱਚੇ, ਔਰ ਹਜੇ ਵੀ ਇੱਥੇ ਗਿਣਤੀ ਵੱਡੇ ਪੱਧਰ ਤੇ ਆ ਰਹੀ ਹੈਗੀ ਆ। ਤੋ ਇਸ ਤਰੀਕੇ ਨਾਲ ਭਰੀਆਂ ਬੱਸਾਂ ਆ ਰਹੀਆਂ, 100 ਤੋਂ ਪਲੱਸ ਗਿਣਤੀ ਜਿਹੜੀ ਆ ਇਹ 65 ਸੀਟਰ ਬੱਸ ਹੈਗੀ ਆ, ਇਹਦੇ ਵਿੱਚ ਆ ਰਹੀ ਹੈਗੀ। ਤੋ ਇਸ ਤਰੀਕੇ ਨਾਲ ਜਿਹੜਾ ਅੱਜ ਜਿਹੜਾ ਵਾ ਇਹ ਇਕੱਠ ਹੋ ਰਿਹਾ ਹੈਗਾ ਵਾ। ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।